ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤ ਨੂੰ ਦੁਨੀਆ ਤੱਕ ਫੈਲਾਉਣ ਲਈ ਜੋ ਖਾਲਸੇ ਨੇ ਆਪਣੀ ਇਸ ਮੁਹਿੰਮ ਨੂੰ ਵਿੱਢਿਆ, ਉਹਦੇ ਵਿੱਚ ਬਣਦਾ ਯੋਗਦਾਨ ਪਾਉਣ ਦੇ ਲਈ ਅਸੀਂ ਇਹ ਉਪਰਾਲਾ ਕਰਕੇ ਸੰਗਤਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਉਸ ਇੱਕ ਓੰਕਾਰ ਦੇ ਸਿਧਾਂਤ ਨੂੰ, ਉਸ ਇੱਕ ਓੰਕਾਰ ਦੀ ਜੋ ਸਤਿਗੁਰਾਂ ਨੇ ਗੱਲ ਕੀਤੀ ਹੈ, ਉਸ ਇੱਕ ਓੰਕਾਰ ਦੇ ਸਿਧਾਂਤ ਨੂੰ ਫੈਲਾਉਣ ਦੇ ਲਈ ਇੱਕ ਦਾ ਸਿਧਾਂਤ ਹੀ, ਗੁਰੂ ਨਾਨਕ ਸਾਹਿਬ ਜੀ ਦਾ ਇੱਕ ਦਾ ਸਿਧਾਂਤ ਹੀ ਸਾਨੂੰ ਇੱਕ ਅਕਾਲ ਪੁਰਖ ਨਾਲ ਜੋੜਦਾ ਹੈ। ਉਹ ਇੱਕ ਦਾ ਸਿਧਾਂਤ ਜਿੱਥੇ ਦੇਵੀ ਦੇਵਤੇ ਤੇ ਵਿਪਰ ਦੀ ਰੀਤ ਨੂੰ ਨਕਾਰਾ ਕਰਦਾ ਹੈ, ਉੱਥੇ ਵਿਪਰ ਨੂੰ ਵੀ ਇਸ ਗੱਲ ਦਾ ਬਹੁਤ ਦੁੱਖ ਹੋ ਰਿਹਾ ਹੈ ਕਿ ਇਹ ਇੱਕ ਦੇ ਸਿਧਾਂਤ ਨੇ ਸਾਡਾ ਜੋ ਦੇਵੀ ਦੇਵਤਿਆਂ ਦਾ ਸਿਸਟਮ, ਜੋ ਮੂਰਤੀ ਪੂਜਾ ਦਾ ਸਿਸਟਮ ਨੂੰ ਤੋੜ ਦਿੱਤਾ ਗਿਆ। ਸੋ ਇਸ ਇੱਕ ਦੇ ਸਿਧਾਂਤ ਦੇ ਪ੍ਰਚਾਰ ਦੇ ਲਈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ 239 ਵਰ੍ਹੇ ਲਾਏ, ਦਸਾਂ ਜਾਮਿਆਂ ਦੇ ਵਿੱਚ ਇਸ ਵਿਪਰ ਨੂੰ ਖਤਮ ਕੀਤਾ, ਪਰ ਖਾਲਸਾ ਜੀ ਉਹਦੇ ਨਾਲ ਨਾਲ ਇਹ ਵਿਪਰ ਵੀ ਆਪਣੇ ਹਥਿਆਰ ਤੇਜ਼ ਕਰਦਾ ਰਿਹਾ। ਉਹਨਾਂ ਵਿਪਰਾਂ ਦੇ ਹਥਿਆਰਾਂ ਨੇ ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਖਾਲਸੇ ਦਾ 8 ਸਾਲ ਦਾ ਰਾਜ ਜੋ ਪੰਜਾਬ ਦੀ ਧਰਤੀ ਤੇ ਰਿਹਾ, ਉਹ ਖਤਮ ਹੋਣ ਤੋਂ ਬਾਅਦ ਜੋ ਪੰਜਾਬ ਦੇ ਅੰਦਰ 90 ਸਾਲ ਦਾ ਸਮਾਂ ਸਿੱਖਾਂ ਨੇ ਬਹੁਤ ਹੀ ਕਸ਼ਟ ਭਰਿਆ, ਕਸ਼ਟਦਾਇਕ, ਜਿਹਦੇ ਵਿੱਚ ਪੁਲਿਸ ਤੇ ਫੋਰਸਾਂ ਉਸ ਵੇਲੇ ਦੇ ਮੌਜੂਦਾ ਸਲਤਨਤ ਸਿੱਖਾਂ ਦੇ ਮਗਰ ਪਈ ਸੀ, ਘਰ ਘਾਟ ਛੱਡ ਕੇ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ। ਉਹਦੇ ਨਾਲ ਨਾਲ ਸਿੰਘਾਂ ਨੇ ਜਿੱਥੇ ਮੁਗਲੀਆ ਸਲਤਨਤ ਦਾ ਟਾਕਰਾ ਲਿਆ, ਉਹਦੇ ਨਾਲ ਨਾਲ ਉਹਨਾਂ ਨੇ ਹਿੰਦੂ ਤੇ ਉਸ ਵੇਲੇ ਦੇ ਮੁਸਲਮਾਨ ਜੋ ਮੁਕਾਮ ਸੀ ਉਹਨਾਂ ਦੀ ਵੀ ਮਦਦ ਕੀਤੀ। ਪਰ ਖਾਲਸਾ ਜੀ, ਉਹ ਮੁਕਾਮ ਜੋ ਸਾਡਾ ਉਸ ਵੇਲੇ ਜੰਗਲਾਂ ਯੁੱਧਾਂ ਦੇ ਵਿੱਚ ਜਾ ਰਿਹਾ ਸੀ, ਉਸ ਵੇਲੇ ਖਾਲਸੇ ਦਾ ਜੋ ਲਿਖਣ ਦਾ ਮੁਕਾਮ ਸੀ ਉਹ ਖਾਲੀ ਰਹਿ ਗਿਆ। ਉਹ ਖਾਲੀ ਰਹਿਣ ਦੇ ਕਾਰਨ ਜੋ ਵਿਪਰ ਸੀ, ਜੋ ਉਸ ਵੇਲੇ ਪੜ੍ਹਿਆ ਲਿਖਿਆ ਵਰਗ ਇੱਕ ਸਿਰਫ ਬ੍ਰਾਹਮਣ ਸੀ, ਉਹ ਬ੍ਰਾਹਮਣ ਦੇ ਹੱਥ ਦੇ ਵਿੱਚ ਇਹ ਕਲਮ ਆਈ। ਉਹਨੇ ਕਲਮ ਦੇ ਨਾਲ ਸਾਡੇ ਗੁਰ ਇਤਿਹਾਸ ਨੂੰ ਵਿਗਾੜਿਆ। ਉਹਨੇ ਇਸ ਕਲਮ ਦੇ ਨਾਲ ਸਾਡੀ ਗੁਰਬਾਣੀ ਦੇ ਟੀਕਾਕਾਰ ਕੀਤੇ। ਉਹ ਕਲਮ ਦੇ ਨਾਲ ਸਾਡੇ ਇਤਿਹਾਸ ਨੂੰ ਵਿਪਰ ਨੇ ਆਪਣੀ ਰੀਤੀ ਦੇ ਵਿੱਚ ਢਾਲ ਦਿੱਤਾ। ਜਿਵੇਂ ਕਿ 1718 ਦੇ ਵਿੱਚ ਕਵੀ ਸ਼ਾਮ ਵੱਲੋਂ, ਕਵੀ ਸੋਹਣ ਵੱਲੋਂ ਇੱਕ ਰਚਨਾ ਲਿਖੀ ਗਈ, ਜੋ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ, ਜੋ ਆਪਾਂ ਬਿਲਾਸ ਪਾਤਸ਼ਾਹੀ ਦਸਵੀਂ ਆਖਦੇ ਹਾਂ, ਉਹ ਪੁਸਤਕ ਦੇ ਵਿੱਚ ਛੇਵੇਂ ਪਾਤਸ਼ਾਹ ਨੂੰ ਕਿਤਨਾ ਗਲਤ ਪੇਸ਼ ਕੀਤਾ ਗਿਆ, ਇਸ਼ਕ ਮਜਾਜੀ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇੱਕ ਰਾਮ ਤੇ ਸ਼ਾਮ ਕਵੀਆਂ ਵੱਲੋਂ ਇੱਕ ਦਸਮ ਗ੍ਰੰਥ ਦੀ ਨਖਿੱਧ ਇੱਕ ਰਚਨਾਵਲਾ ਲਿਆਂਦੀ। ਉਹ ਸਾਡੇ ਭੋਲੇ ਸਿੱਖ ਉਹਨੂੰ ਆਪਣਾ ਗੁਰੂ ਦੀ ਕਿਰਤ ਮੰਨੀ ਬੈਠੇ ਨੇ। ਦੇਖੋ ਕਿੱਡੀ ਕਮਾਲ ਦੀ ਗੱਲ, ਜਦੋਂ ਕੋਈ ਅੰਗਰੇਜ਼, ਹਿੰਦੂ ਜਾਂ ਮੁਸਲਮਾਨ ਸਿੱਖਾਂ ਦੇ ਵਿਰੁੱਧ ਕੋਈ ਗੱਲ ਕਰ ਦਿੰਦਾ ਤੇ ਅਸੀਂ ਉਬਾਲ ਪਾਣੀ ਵਾਂਗੂ ਉਬਲਦੇ ਆਂ, ਗੱਲਾਂ ਨੂੰ ਉੱਪਰ ਨੂੰ ਚੱਕ ਲੈਂਦੇ ਹਾਂ, ਕੀ ਹੋ ਗਿਆ ਸਾਡੇ ਨਾਲ ਜੀ, ਸਾਡਾ ਇਤਿਹਾਸ ਬਦਲ ਦਿੱਤਾ, ਸਾਨੂੰ ਆਹ ਗੱਲ ਕਹਿ ਦਿੱਤੀ ਗਈ, ਆਹ ਸਰਸੇ ਵਾਲੇ ਨੇ ਆਹ ਕਰ ਦਿੱਤਾ। ਪਰ ਜੋ ਸਾਡੇ 'ਚ ਨਖਿੱਧ ਸਾਡੇ 'ਤੇ ਲਾਈ ਗਈ ਆ, ਉਹਨੂੰ ਅਸੀਂ ਅਪਣਾਈ ਬੈਠੇ ਹਾਂ, ਕੋਈ ਬੋਲਦਾ ਹੀ ਨਹੀਂ। ਤੇ ਖਾਲਸਾ ਜੀ, ਇਹਨਾਂ ਚੀਜ਼ਾਂ ਦੇ ਸੁਧਾਰ ਦੇ ਲਈ ਸਾਨੂੰ ਸਪਸ਼ਟ ਰੂਪ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵਿਦੇਸ਼ਾਂ ਵਿੱਚ ਬੈਠੀਆਂ ਸਿੱਖ ਸੰਗਤਾਂ ਨੂੰ ਵਧੀਆ ਵਿਦਵਾਨਾਂ ਨੂੰ ਲੈ ਕੇ ਇੱਕ ਪੈਨਲ ਤਿਆਰ ਕੀਤਾ ਜਾਵੇ। ਉਹ ਪੈਨਲ ਪੁਸਤਕਾਂ ਭਰਪੂਰ ਖੋਜ ਕਰਕੇ ਇੱਕ ਮੈਥਡ ਤਿਆਰ ਕਰਕੇ ਵਧੀਆ ਇਤਿਹਾਸ ਪੇਸ਼ ਕਰੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਪਰ ਨੂੰ ਇਹ ਰੋਕ ਲੱਗ ਜਾਵੇ, ਉਹ ਸਾਡੇ ਇਤਿਹਾਸ ਵੱਲ ਲਿਖਣ ਦੀ ਜੁਰਤ ਨਾ ਕਰੇ। ਜਦੋਂ 1849 ਦੇ ਵਿੱਚ ਅੰਗਰੇਜ਼ਾਂ ਦਾ ਰਾਜ ਆਇਆ ਖਾਲਸਾ ਜੀ, ਉਸ ਰਾਜ ਦੇ ਵਿੱਚ ਸਭ ਤੋਂ ਪਹਿਲਾਂ ਤਹੱਈਆ ਇਹ ਹੋਇਆ ਜਦ ਸਿੱਖਾਂ ਦੇ ਸ਼ਸਤਰ ਅੰਗਰੇਜ਼ਾਂ ਨੇ ਸਟਾਉਣੇ ਕੀਤੇ। ਪਰ ਉਸ ਵੇਲੇ ਜਾਗਦੀ ਜ਼ਮੀਰ ਸਿੱਖ ਬੇਸ਼ੱਕ ਸਰੀਰਕ ਤੌਰ 'ਤੇ ਹਾਰ ਗਏ ਸੀ, ਪਰ ਉਹਨਾਂ ਨੇ ਮਨ ਦੇ ਤੌਰ ਤੋਂ ਹਾਰ ਨਹੀਂ ਸੀ ਮੰਨੀ। ਉਹਨਾਂ ਨੇ ਨਾ ਹਾਰ ਮੰਨਣ ਦੇ ਕਾਰਨ ਸਿੱਖ ਜੋਟੀਆਂ ਦੇ ਵਿੱਚ ਫਿਰ ਵੀ ਅੰਗਰੇਜ਼ਾਂ ਦੇ ਉੱਤੇ ਹਮਲੇ ਤੇ ਅਟੈਕ ਕਰਦੇ ਰਹੇ। ਪਰ ਅੰਗਰੇਜ਼ ਨੇ ਜਿੱਥੇ ਇਸ ਬਗਾਵਤ ਨੂੰ ਤਾਕਤ ਨਾਲ ਕੁਚਲਣ ਦੀ ਕੋਸ਼ਿਸ਼ ਕੀਤੀ, ਉਹਦੇ ਨਾਲ ਨਾਲ ਉਹਨਾਂ ਨੇ ਇੱਕ ਬਹੁਤ ਹੀ ਸੋਹਣਾ ਸੁਚੱਜਾ ਤਰੀਕਾ ਅਪਣਾਇਆ ਕਿ ਇਹ ਜੇ ਸਿੱਖਾਂ ਨੂੰ ਕਾਬੂ ਰੱਖਣਾ, ਜੇ ਪੰਜਾਬ ਦੇ ਉੱਤੇ ਆਪਣਾ ਰਾਜ ਕਾਇਮ ਕਰਨਾ, ਇਹਨਾਂ ਦੇ ਉੱਤੇ ਵਧੀਆ ਇਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਉਹਨਾਂ ਨੇ ਭਾਖੜੇ ਉੱਤੇ ਬੰਨ੍ਹ ਮਾਰ ਕੇ ਜੋ ਸਰਹੰਦ ਨਹਿਰ ਕੱਢੀ, ਉਹ ਨਹਿਰ ਦਾ ਪਾਣੀ ਤੋਰ ਪੱਛਮੀ ਪੰਜਾਬ, ਲਾਹੌਰ ਤੇ ਬਹਾਵਲਪੁਰ ਦੇ ਇਲਾਕਿਆਂ 'ਚ ਪਹੁੰਚਾਇਆ, ਜਿਹਦੇ ਨਾਲ ਸਿੱਖ ਜੋ ਪਿੰਡਾਂ ਵਿੱਚ ਰਹਿੰਦੇ ਸੀ ਉਹ ਖੇਤੀ ਕਰਨ ਲੱਗ ਪਏ, ਉਹ ਖੁਸ਼ਹਾਲ ਹੋ ਗਏ, ਉਹਨਾਂ ਦੇ ਨਾਲ ਥੋੜ੍ਹੀ ਆਮਦਨ ਵੱਧ ਗਈ। ਉਸ ਦੇ ਨਾਲ ਨਾਲ 1857 ਦੇ ਵਿੱਚ ਅੰਗਰੇਜ਼ਾਂ ਨੇ ਫੌਜ ਦੀ ਭਰਤੀ ਖੋਲ੍ਹ ਦਿੱਤੀ, ਤਾਂ ਕਿ ਜੋ ਸਿੱਖਾਂ ਦੀ ਸੂਰਬੀਰਤਾ ਇਹਨਾਂ ਦੇ ਵਿਰੁੱਧ ਲੜ ਰਹੀ ਹੈ, ਉਹਨਾਂ ਨੂੰ ਆਪਣੇ ਮੁਕਾਮ ਦੇ ਵਿੱਚ ਸ਼ਾਮਲ ਕਰਕੇ ਅਸੀਂ ਅੰਗਰੇਜ਼ਾਂ ਨੂੰ ਅੰਗਰੇਜ਼ੀ ਫੌਜ ਦੇ ਵਿਰੁੱਧ, ਸਿੱਖਾਂ ਨੂੰ ਅੰਗਰੇਜ਼ੀ ਫੌਜ ਦੇ ਵਿੱਚ ਭਰਤੀ ਕਰਕੇ ਵਿਦੇਸ਼ੀਆਂ ਦੇ ਨਾਲ ਲੜਾਇਆ ਜਾਵੇ। ਇਹਦੇ ਵਿੱਚ ਵੀ ਖਾਲਸਾ ਉਹਨਾਂ ਦੀ ਸ਼ਤੰਤਰ ਦੇ ਵਿੱਚ ਆ ਗਿਆ। ਪਰ ਨਾਲ ਨਾਲ ਸਿੱਖਾਂ ਨੇ ਇਸ ਗੱਲ ਨੂੰ ਬਹੁਤ ਜਾਣਕਾਰੀ ਦੇ ਵਿੱਚ ਰੱਖਿਆ ਕਿ ਇਸ ਕੌਮ ਨੂੰ ਕਾਬੂ ਕਰਨਾ ਬਹੁਤ ਔਖੀ ਗੱਲ ਹੈ, ਇਹਨਾਂ ਦਾ ਪਤਾ ਨਹੀਂ ਕਿਸ ਵੇਲੇ ਉਬਾਲਾ ਮਾਰ ਜਾਵੇ, ਇਹ ਬਗਾਵਤ ਦੇ ਝੰਡੇ ਫਿਰ ਚੁੱਕ ਲੈਣ। ਉਹਨਾਂ ਨੇ ਸਭ ਤੋਂ ਪਹਿਲਾਂ ਕੰਮ ਇਹ ਕੀਤਾ ਖਾਲਸਾ ਜੀ, ਸਾਡੇ ਦਰਬਾਰ ਸਾਹਿਬ, ਸਾਡੇ ਸਿੱਖੀ ਦੇ ਧੁਰੇ ਗੁਰਦੁਆਰੇ ਆਪਣੇ ਸਰਬਰਾਹ ਉਹਨਾਂ ਨੇ ਪੈਦਾ ਕਰਕੇ ਉੱਥੇ ਬਿਠਾਲ ਦਿੱਤੇ ਗਏ। ਉਹਨਾਂ ਸਰਬਰਾਹਾਂ ਬਿਠਾਲਣ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਅੰਦਰ ਸਿੱਖੀ ਨੂੰ ਖਤਮ ਕਰਨ ਦੀਆਂ ਗੂੰਦਾਂ ਗੁੰਦ ਲਈਆਂ, ਜਿਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾ ਕਾਰਜ ਇਹ ਕੀਤਾ ਕਿ ਉਹਨਾਂ ਨੇ ਫੌਜ ਦੇ ਵਿੱਚੋਂ ਸੰਤ ਭਰਤੀ ਕੀਤੇ, ਜੋ ਸਰਕਾਰੀ ਸੰਤ ਸਨ। ਖਾਲਸਾ ਜੀ, ਸੰਤ ਜੋ ਜੈਮਲ ਸਿੰਘ ਰਾਧਾ ਸੁਆਮੀ, ਉਹ ਫੌਜ ਦੇ ਵਿੱਚੋਂ ਆਇਆ। ਜੋ ਬਾਬਾ ਰਾਮ ਸਿੰਘ ਜੀ ਕੂਕਾ, ਉਹ ਫੌਜ ਦੇ ਵਿੱਚੋਂ ਆਇਆ। ਉਹਦੇ ਬਾਅਦ ਜੋ ਦੂਸਰੇ ਸੰਤ ਸਨ ਬਾਬਾ ਅਤਰ ਸਿੰਘ ਮਸਤੂਆਣੇ, ਉਹ ਫੌਜ ਦੇ ਵਿੱਚੋਂ ਅੰਗਰੇਜ਼ਾਂ ਨੇ ਉਹਨਾਂ ਨੂੰ ਸਪਸ਼ਟ ਰੂਪ ਵਿੱਚ ਭੇਜਿਆ, ਤਾਂ ਕਿ ਆਪ ਅੰਗਰੇਜ਼ ਉਹਨਾਂ ਦੇ ਡੇਰਿਆਂ ਤੇ ਜਾਂਦੇ ਸੀ, ਲੋਕਾਂ ਦੇ ਵਿੱਚ ਇਹ ਦਿਖਾਵਾ ਦਿਖਾਲਣ ਨੂੰ ਕਿ ਦੇਖੋ ਮਹਾਂਪੁਰਸ਼ਾਂ ਦੀ ਸੰਸਥਾਨ ਦੇ ਉੱਤੇ ਅੰਗਰੇਜ਼ ਜਰਨੈਲ ਜਾ ਰਹੇ ਨੇ, ਅਫਸਰ ਜਾ ਰਹੇ ਨੇ, ਉਹਨਾਂ ਦੀ ਪ੍ਰਤਿਸ਼ਠਾ ਵਧਾਈ ਜਾਵੇ, ਤਾਂ ਕਿ ਸਿੱਖਾਂ ਨੂੰ ਸਿੱਖੀ ਦੇ ਸਿਧਾਂਤ ਤੋਂ, ਇੱਕ ਦੀ ਜੋ ਮੈਂ ਗੱਲ ਕੀਤੀ, ਉਸ ਸਿਧਾਂਤ ਤੋਂ ਤੋੜ ਕੇ ਇਹ ਸਾਧਾਂ ਦੇ ਪ੍ਰਚੰਤਰ ਵਿੱਚ ਲਾਇਆ ਜਾਇਆ ਔਰ ਇਹਦਾ ਇਤਿਹਾਸ ਗਵਾਇਆ। ਉਹਨਾਂ ਸਾਧਾਂ ਤੇ ਸੰਤਾਂ ਦੀਆਂ ਖਾਲਸਾ ਜੀ ਬਕਾਇਦਾ ਹਾਜ਼ਰੀਆਂ ਲੱਗਦੀਆਂ ਰਹੀਆਂ ਉਹਨਾਂ ਦੇ ਰਜਿਸਟਰਾਂ ਦੇ ਅੰਦਰ। ਉਹ ਤੋਂ ਬਾਅਦ ਉਹਨਾਂ ਸੰਤਾਂ ਨੇ ਆਪਣੇ ਜੋ ਜੋ ਅੰਗਰੇਜ਼ਾਂ ਨੇ ਉਹਨਾਂ ਨੂੰ ਸਰਕਾਰੀ ਨੀਤੀ ਦੇ ਤਹਿਤ ਬਣਾ ਕੇ ਗੱਲਾਂ ਦਿੱਤੀਆਂ ਸੀ, ਉਹਦੇ ਵਿੱਚ ਉਹਨਾਂ ਨੇ ਕੀਤਾ। ਗੁਰਦੁਆਰਿਆਂ ਦੇ ਨਾਂ 'ਤੇ ਉਹਨਾਂ ਨੇ ਬਦਲ ਕੇ ਠਾਠ, ਟਕਸਾਲਾਂ ਤੇ ਡੇਰੇ ਰੱਖ ਦਿੱਤੇ ਗਏ। ਨਿਸ਼ਾਨ ਸਾਹਿਬ ਉੱਥੇ ਝੁਲਾਉਣੇ ਬੰਦ ਕਰ ਦਿੱਤੇ ਗਏ। ਨਗਾਰਾ ਵਜਾਉਣ ਦੀ ਥਾਂ 'ਤੇ ਟੱਲੀਆਂ ਖੜਕਾਈਆਂ ਗਈਆਂ ਤੇ ਪੈਰਾਂ ਦੇ ਵਿੱਚ ਉਹਨਾਂ ਨੇ ਜੋੜੇ ਪਾਏ। ਇਸ ਕਰਕੇ ਉਹ ਸਾਡਾ ਪਹਿਰਾਵਾ ਚੇਂਜ ਕਰਨ ਤੋਂ ਬਾਅਦ ਇਹ ਖਾਲਸਾ ਜੀ ਖਾਲਸੇ ਨੂੰ ਖਤਮ ਕਰਨ ਦੀ ਗੱਲ ਕੀਤੀ। ਜਦੋਂ 1911 ਦੇ ਵਿੱਚ ਜਾਰਜ ਪੰਚਮ ਨੇ ਕਲਕੱਤੇ ਤੋਂ ਰਾਜਧਾਨੀ ਬਦਲ ਕੇ ਦਿੱਲੀ ਵਿੱਚ ਲਿਆਂਦੀ, ਉਸ ਵੇਲੇ ਹਿੰਦੁਸਤਾਨ ਦੇ ਸਾਰੇ ਮਹਾਤਮ, ਸਾਰੇ ਜਰਨੈਲ ਇਕੱਠੇ ਹੋਏ, ਜਿਹਦੇ ਵਿੱਚ ਇਹ ਸੰਤ ਮਤਾਂਤਰ ਇਕੱਠੇ ਹੋਏ, ਜਿਹਦੇ ਵਿੱਚ ਉਹ ਇੱਕ ਮਹਾਨ ਕੌਮ ਦਾ ਬਾਬਾ ਸੰਤ ਬਾਬਾ ਅਤਰ ਸਿੰਘ ਉਹਦੇ ਵਿੱਚ ਜਾ ਕੇ ਅੰਗਰੇਜ਼ਾਂ ਦੇ ਰਾਜ ਦੀ ਅਰਦਾਸ ਕਰਦਾ ਹੈ, ਜੋ ਖਾਲਸਾ ਰਾਜ ਦੇ 1849 ਦੇ ਵਿੱਚ ਖਤਮ ਹੋਇਆ ਸੀ, ਤੇ ਉਹ ਉਸ ਰਾਜ ਦੀ ਅਰਦਾਸ ਕਰਦਾ ਹੈ। ਸੋ ਖਾਲਸਾ ਜੀ, ਆਪਾਂ ਇਹਨਾਂ ਗੱਲਾਂ ਨੂੰ ਸਮਝਣਾ, ਇਸ ਗੱਲ ਨੂੰ ਵਿਚਾਰ ਨਹੀਂ ਕਰਨੀ ਆ। ਅੱਜ ਦਾ ਜੋ ਮੌਜੂਦਾ ਜੋ ਸ਼ਤੰਤਰ ਰਚ ਰਹੀ ਹੈ ਗੌਰਮੈਂਟ, ਇਹ ਸਰਕਾਰੀ ਸੰਤ, ਇਹ ਸਰਕਾਰੀ ਸਾਧ, ਇਹ ਸਰਬਰਾਹ, ਇਹਨਾਂ ਨੇ ਅੱਜ ਵੀ ਉਹ ਅਕਾਲ ਤਖਤ ਦੇ ਉੱਤੇ ਬਿਠਾਲ ਦਿੱਤੇ ਆ। ਅੱਜ ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਪ੍ਰਜੰਤਰ ਆ, ਉਹ ਸਾਰਾ ਗੌਰਮੈਂਟ ਨੇ ਬਿਠਾਲ ਦਿੱਤਾ ਆ। ਅਸੀਂ ਇਹਨਾਂ ਚੀਜ਼ਾਂ ਨੂੰ ਉੱਪਰ ਉੱਠਦੇ ਹੋਏ ਅੱਜ ਖਾਲਸੇ ਦੇ ਏਕਾਧਿਕਾਰ ਨੂੰ ਕਾਇਮ ਕਰਦੇ ਹੋਏ, ਖਾਲਸਾ ਰਾਜ ਵੱਲ ਨੂੰ ਵੱਧਦੇ ਹੋਏ, ਜਿੱਥੇ ਅਸੀਂ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਪ੍ਰਚਾਰ ਕਰਨਾ, ਉੱਥੇ ਇਹਦਾ ਬਚਾਅ ਵੀ ਕਰਨਾ। ਸੋ ਅੱਜ ਪੰਜਾਬ ਦੇ ਅੰਦਰ ਜੋ ਇਹ ਅਖੌਤੀ ਸੰਤ ਪੈਦਾ ਹੋਏ ਨੇ, ਅੱਜ ਸਿੱਖਾਂ ਦਾ ਧਰਮ ਗੁਰੂ ਗਿਆਨ ਨਹੀਂ ਰਿਹਾ, ਗੁਰ ਸ਼ਬਦ ਨਹੀਂ ਰਿਹਾ। ਅੱਜ ਸਿੱਖਾਂ ਦਾ ਧਰਮ ਪੰਜਾਬ ਦੇ ਅੰਦਰ ਵੱਖ-ਵੱਖ ਡੇਰੇ ਤੇ ਵੱਖ-ਵੱਖ ਸਾਧ ਬਣ ਗਏ। ਉਹ ਸਾਧ ਅੱਜ ਸਿੱਖ ਉਹਨਾਂ ਨੂੰ ਆਪਣੇ ਗੁਰੂ ਮੰਨੀ ਬੈਠੇ ਨੇ, ਜਾਂ ਕਿ ਸਾਡਾ ਗੁਰੂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ। ਆਓ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਥੱਲੇ ਇਕੱਤਰ ਹੋ ਕੇ ਉਸ ਧੁਰ ਕੀ ਓੰਕਾਰ ਦੀ ਬਾਣੀ ਨੂੰ ਜੁੜੀਏ, ਪੜ੍ਹੀਏ ਤੇ ਵਿਚਾਰੀਏ, ਆਪਣੇ ਜੀਵਨ ਨੂੰ ਢਾਲੀਏ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਇਸ ਗੱਲ ਲਈ ਪਤਾ ਲੱਗ ਸਕੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਆਪ ਜੀ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।